ਸਾਨੂੰ ਲੱਗ ਗਏ ਨੇ ਆਉਣ ਤੇ। ਇਸ ਤਰ੍ਹਾਂ ਇਹ ਮਹਾਰਾਜ ਜੀ ਸਮਾਂ ਲੱਗਾ ਹੈ। ਸੱਚੇ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਉੱਤੇ ਭਾਈ ਫਿਰੰਦਾ ਜੀ ਨੇ ਵੀ ਸੀਸ ਰੱਖ ਕੇ ਮੱਥਾ ਟੇਕਣਾ ਕੀਤਾ। ਆਖਣ ਲੱਗਾ, ਮਹਾਰਾਜ, ਆਪ ਜੀ ਦੀ ਬੜੀ ਵੱਡੀ ਕਿਰਪਾ ਕੀਤੀ ਹੈ, ਮੈਨੂੰ ਦਰਸ਼ਨ ਦੇਣਾ ਕੀਤੇ ਮਹਾਰਾਜ। ਮਹਾਰਾਜ ਜੀਆਂ ਦੇ ਕੋਲ ਬੈਠ ਪਾਤਸ਼ਾਹ ਦੇ ਦਰਸ਼ਨ ਦਿਦਾਰੇ ਕਰ ਭਾਈ ਫਿਰੰਦਾ ਜੀ ਇੱਥੋਂ ਹੁਣ ਵਾਪਸ ਚੱਲੇ। ਮਹਾਰਾਜ ਭਾਈ ਮਰਦਾਨੇ ਨੂੰ ਆਖਿਆ, ਮਰਦਾਨਿਆ, ਜਾ ਸੰਤ ਜੀਆਂ ਨੂੰ ਅਗਾਂਹ ਤੱਕ ਛੱਡ ਕੇ ਆ। ਭਾਈ ਮਰਦਾਨਾ ਭਾਈ ਫਿਰੰਦਾ ਜੀ ਦੇ ਨਾਲ ਚੱਲਿਆ। ਥੋੜੀ ਜੀ ਦੂਰ ਤੱਕ ਗਏ ਤੇ ਭਾਈ ਫਿਰੰਦਾ ਜੀ ਅਲੋਪ ਹੋ ਗਏ। ਇਹ ਕੌਤਕ ਵੇਖ ਕੇ ਭਾਈ ਮਰਦਾਨਾ ਬੜਾ ਹੈਰਾਨ ਹੋਇਆ। ਕਹਿੰਦਾ ਹੈ ਕਿ ਮੈਂ ਹੁਣੇ-ਹੁਣੇ ਆਪਣੇ ਨਾਲ ਜਾਂਦਿਆਂ ਤੁਰਿਆਂ ਵੇਖਿਆ ਸੀ, ਪਰ ਇੱਕਦਮ ਕਿੱਥੇ ਛੁਪ ਗਏ, ਕਿੱਥੇ ਅਲੋਪ ਹੋ ਗਏ, ਪਤਾ ਨਹੀਂ ਕਿੱਥੇ ਹਰਨ ਹੋ ਗਏ, ਪਤਾ ਨਹੀਂ ਮੇਰੀਆਂ ਅੱਖਾਂ ਨੂੰ ਦਿਸਣਾ।